ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੱਚੀ ਕੰਵਰ ਗਰੇਵਾਲ ਵਰਗਾ ਅਸੂਲੀ ਬੰਦਾ ਨਹੀਂ ਦੇਖਿਆ। ਉਸਨੇ ਜਵੰਦੇ ਨਾਲ ਯਾਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਿਵਿਆਂ ਤੱਕ ਨਿਭਾਈ ਤੇ ਅੱਗੇ ਪਤਾ ਨਹੀਂ ਕਿੱਥੇ ਤੱਕ ਨਿਭਾਏਗਾ। ਐਕਸੀਡੈਂਟ ਵਾਲੇ ਦਿਨ ਤੋਂ ਹਸਪਤਾਲ ਬੈਠੇ ਰਹੇ ਉਹ ਤੇ kulwinder billa, ਦੋਵੇਂ ਜਵੰਦੇ ਦੇ ਯੂਨੀਵਰਸਿਟੀ ਵੇਲੇ ਦੇ ਯਾਰ ਨੇ। ਫੋਕੀ ਸ਼ੋਹਰਤ ਲਈ ਇੱਕ ਵੀ ਬਿਆਨ ਮੀਡੀਆ 'ਚ ਆ ਕੇ ਨਹੀਂ ਦਿੱਤਾ, ਬਲਕਿ ਮੀਡੀਆ ਦੇਖ ਕੇ ਗੱਡੀ ਛੱਡ ਕੇ ਪਹਿਲੇ ਦਿਨ ਭੱਜਦਾ ਮੈਂ ਉਹਨੂੰ ਆਪਣੀ ਅੱਖਾਂ ਨਾਲ ਦੇਖਿਆ। ਜਦੋਂ ਇੱਕ ਬੀਬੀ ਉਸ ਵੱਲ ਮਾਈਕ ਲੈ ਕੇ ਗਈ ਤੇ ਅਖੀਰ ਤੱਕ ਉਹ ਬੋਲਿਆ ਨਹੀਂ, ਤੇ ਮੀਡੀਆ ਅੱਗੇ ਅੱਜ ਵੀ ਜਦੋਂ ਇੱਕ ਬੀਬੀ ਨੇ ਮਾਈਕ ਕੀਤਾ ਤਾਂ ਟੀਮ ਨੇ ਮਨਾ ਕੀਤਾ ਵੀ ਭਾਈ ਹਟ ਜਾ, ਨਹੀਂ ਬੋਲਣਾ, ਤੇ ਅੱਜ ਵੀ ਆਪਣੇ ਯਾਰ ਨੂੰ ਸਿਵਿਆਂ ਦੀ ਅੱਗ 'ਚ ਸਦੀਵੀਂ ਨੀਂਦ ਸਵਾਉਣ ਤੋਂ ਬਾਅਦ ਗੁਰੂ ਦੇ ਹੁਕਮ ਨੂੰ ਮੰਨਦਿਆਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਵਾਕਾਂ ਅਨੁਸਾਰ ਗਰਾਊਂਡ 'ਚ ਪਈਆਂ ਪਲਾਸਟਿਕ ਦੀਆਂ ਬੋਤਲਾਂ ਚੁੱਕਣ ਲੱਗ ਪਿਆ, ਜੋ ਸੰਗਤ ਨੇ ਸੰਸਕਾਰ ਵਾਲੇ ਗਰਾਊਂਡ 'ਚ ਖਿਲਾਰੀਆਂ ਸੀ। ਕੁਦਰਤ ਤੇ ਜ਼ਮੀਨ ਨਾਲ ਜੁੜੇ ਨੂੰ ਪਤਾ ਹੁੰਦਾ ਹੈ ਕਿ ਇਹ ਕਿੰਨੀ ਘਾਤਕ ਚੀਜ਼ ਹੈ। ਕੁਦਰਤ ਨੂੰ ਪਿਆਰ ਕਰਨ ਵਾਲੇ ਹੀ ਇਨਸਾਨ ਨੂੰ ਪਿਆਰ ਕਰ ਸਕਦੇ ਆ ਤੇ ਇਹ ਹੁੰਦੀ ਹੈ ਸੱਚੀ ਸ਼ਰਧਾਂਜਲੀ। ਬਾਬਾ ਅਜਿਹਾ ਯਾਰ ਸਭ ਨੂੰ ਦੇਵੇ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।